ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ hamdard tv ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ। ਫਰਕ ਤਾਂ ਪੈ ਗਿਆ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਹਿਮ ਮੁੱਦੇ ਉੱਤੇ ਗੱਲਬਾਤ ਕਰਦੇ ਹਾਂ। ਅੱਜ ਵੀ ਅਹਿਮ ਮੁੱਦਾ ਹੋਵੇਗਾ। ਇਹ ਮੁੱਦਾ ਪੰਥਕ ਪਾਰਟੀਆਂ ਦੇ ਨਾਲ ਜੁੜਿਆ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ SGPC ਦਾ ਨਵਾਂ ਪ੍ਰਧਾਨ ਨਿਯੁਕਤ ਕੀਤਾ ਜਾ ਸਕਦਾ ਹੈ। ਜੀ ਹਾਂ, ਨਿਯੁਕਤ ਕਿਸ ਨੂੰ ਕੀਤਾ ਜਾ ਸਕਦਾ, ਉਹ ਨਾਮ ਵੀ ਸਾਹਮਣੇ ਆ ਚੁੱਕੇ ਹੈ। ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਹਰ ਇੱਕ ਕਾਰਨ ਦੱਸਾਂਗੇ ਆਖਰ ਕਿਉਂ ਉਸ ਵਿਅਕਤੀ ਦਾ ਨਾਮ ਲਿਆ ਜਾ ਰਿਹਾ ਹੈ। ਤਾਂ ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਮੇਰੇ ਸਹਿਯੋਗੀ ਵਿਵੇਕ ਕੁਮਾਰ ਦਾ ਤੇ ਪ੍ਰੋਗਰਾਮ ਅੱਗੇ ਵਧਾਉਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਿਤਾ, hamdard tv ਦੇ ਵੀ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿਹੜਾ ਮੁੱਦਾ ਤੁਸੀਂ ਲੈ ਕੇ ਆਏ ਹੋ ਤਾਂ ਬੀਤੇ ਦਿਨੀ ਜੋ ਪੰਥਕ ਸਿਆਸਤ ਦੇ ਵਿੱਚ ਚੱਲ ਰਿਹਾ ਸੀ ਸਾਰੇ ਦੇਖ ਰਹੇ ਹਾਂ, ਚਾਹੇ ਉਹ harjinder singh dhami ਹੋਣ ਅਸਤੀਫਾ ਦੇ ਕੇ ਜਿਹੜੇ ਨੇ ਚਲੇ ਜਾਂਦੇ ਨੇ, ਚਾਹੇ ਸੱਤ ਮੈਂਬਰੀ ਕਮੇਟੀ ਦੇ kirpal singh badungar ਸਾਹਿਬ ਹੋਣ ਉਹ ਅਸਤੀਫਾ ਦੇ ਦਿੰਦੇ ਨੇ। ਹਾਲਾਂਕਿ ਕਾਰਨ ਉਹਨਾਂ ਦੇ ਵੱਲੋਂ ਸਰਲ ਤੇ ਸਟੀਕ ਸ਼ਬਦਾਂ ਦੇ ਵਿੱਚ ਨਹੀਂ ਦਿੱਤਾ ਗਿਆ, ਉਹ ਜ਼ਰੂਰ ਗੋਲਮਟੋਲ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਸਭ ਦੇ ਦਰਮਿਆਨ ਇੱਕ ਦੂਸਰੇ ਨੂੰ ਮਨਾਉਣ ਦੀਆਂ ਪ੍ਰਕਿਰਿਆ ਵੀ ਚੱਲ ਰਹੀ ਹੈ। ਬਾਕੀ ਧੜਾ ਵੀ ਮਨਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਿਆ ਹੋਇਆ, shiromani akali dal ਵੀ ਮਨਾਉਣ ਦੀਆਂ ਕੋਸ਼ਿਸ਼ਾਂ 'ਚ ਲੱਗਿਆ ਹੋਇਆ ਤੇ ਸਭ ਦੇ ਦਰਮਿਆਨ ਹੁਣ ਗੱਲ ਫੇਰ ਆ ਕੇ ਪ੍ਰਧਾਨਗੀ ਤੇ ਖੜੀ ਹੋ ਗਈ ਹੈ ਕਵਿਤਾ, ਚਾਹੇ ਉਹ ਪ੍ਰਧਾਨਗੀ SGPC ਦੀ ਹੋਵੇ, ਚਾਹੇ ਉਹ ਹੋਵੇ shiromani akali dal ਦੀ।
ਜੀ
ਤਾਂ ਦੋਵਾਂ ਮੁੱਦਿਆਂ ਦੇ ਉੱਤੇ ਜਿਹੜੀ ਆ ਚਰਚਾ ਜ਼ਰੂਰ ਕਰਾਂਗੇ।
ਜੀ ਬਿਲਕੁਲ ਵਿਵੇਕ, ਤਾਂ ਸਭ ਤੋਂ ਪਹਿਲਾਂ ਗੱਲ ਇਹ ਕਰਾਂਗੇ ਕਿ ਜੋ ਸਾਬਕਾ ਪ੍ਰਧਾਨ ਸੀਗੇ SGPC ਦੇ, ਕਿ ਉਹੀ ਹੁਣ SGPC ਦੇ ਫਿਰ ਤੋਂ ਪ੍ਰਧਾਨ ਬਣਾਏ ਜਾਣਗੇ? ਕਿਉਂਕਿ ਨਾਮ ਸਾਹਮਣੇ ਆ ਰਹੇ, ਕਿਉਂਕਿ ਸੱਤ ਮੈਂਬਰਾਂ ਦੀ ਜੋ ਕਮੇਟੀ ਬਣਾਈ ਗਈ ਸੀ ਜਥੇਦਾਰ ਸਾਹਿਬ ਦੇ ਵੱਲੋਂ, ਅਜਿਹੇ ਦੇ ਵਿੱਚ ਉਹਨਾਂ ਦੇ ਵਿੱਚੋਂ ਦੋ ਜਾਣਿਆਂ ਦੇ ਵੱਲੋਂ ਜੋ ਹੈ ਅਸਤੀਫਾ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਇਸ ਦੇ ਵਿੱਚ ਹੁਣ ਅਗਵਾਈ ਨਹੀਂ ਕਰਾਂਗਾ। ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਜਿਸ ਵਿੱਚ ਧਾਮੀ ਵੀ ਹੈਗੇ ਤੇ ਦੂਜੇ ਪਾਸੇ ਜੋ ਕਿਰਪਾਲ ਸਿੰਘ ਨੇ ਉਹਨਾਂ ਦਾ ਨਾਮ ਵੀ ਹੈਗਾ। ਤਾਂ ਹੁਣ SGPC ਦੇ ਵਿੱਚ ਜੋ ਪ੍ਰਧਾਨ ਹੈ ਲਾਉਣ ਦੀ ਗੱਲ ਕੀਤੀ ਜਾ ਰਹੀ ਕਿ kirpal singh badungar ਜਿਹੜੇ ਨੇ ਉਹਨਾਂ ਨੂੰ ਪ੍ਰਧਾਨ ਲਾਇਆ ਜਾ ਸਕਦਾ ਹੈ।
ਬਿਲਕੁਲ ਕਵਿਤਾ, ਸੋ ਮੈਂ ਇਸ ਮੁੱਦੇ ਦੇ ਉੱਤੇ ਤੁਸੀਂ ਪਹਿਲੇ ਸਟੀਕ ਹੀ ਨਾਮ ਦੀ ਜਾਣਕਾਰੀ ਜਿਹੜੀ ਹੈ ਉਹ ਦੇ ਦਿੱਤੀ ਹੈ। ਬਿਲਕੁਲ ਤੁਹਾਡੀ ਗੱਲ ਵਾਜਬ ਹੈ, ਜਿਹੜੇ kirpal singh badungar ਨੇ ਉਹਨਾਂ ਨੂੰ SGPC ਪ੍ਰਧਾਨ ਲਗਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਕਹਿੰਦੇ ਨੇ ਕਿ ਇੱਧਰ ਦੂਸਰੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਦੀ ਫੋਨ ਦੇ ਉੱਤੇ ਗੱਲਬਾਤ ਹੋ ਗਈ ਹੈ। ਤੁਸੀਂ ਇਹ ਦੇਖੋ ਕਿ ਪਿਛਲੇ ਦਿਨਾਂ ਤੋਂ ਪੰਥਕ ਸਿਆਸਤ ਦੇ ਵਿੱਚ ਚੱਲ ਕੀ ਰਿਹਾ ਹੈ। ਪੰਥਕ ਸਿਆਸਤ ਦੇ ਵਿੱਚ ਇਸ ਵੇਲੇ ਇੱਕ ਪਾਰਟੀ ਦੇ ਇੱਕ ਪ੍ਰਧਾਨ ਨੂੰ ਬਚਾਉਣ ਦੇ ਲਈ ਚਾਹੇ ਉਹ ਸਿਆਸੀ ਪਾਰਟੀ ਦੇ ਵਿੱਚ ਉਹਨਾਂ ਦੇ ਆਗੂ ਕਹਿ ਦਈਏ ਉਹ ਲੱਗੇ ਹੋਏ ਨੇ, ਚਾਹੇ ਪੰਥਕ ਆਗੂ ਜਿਹੜੇ ਨੇ ਉਹ ਲੱਗੇ ਹੋਏ ਨੇ। ਤੁਸੀਂ ਦੇਖ ਲਓ ਕਿ ਸੱਤ ਮੈਂਬਰੀ ਕਮੇਟੀ ਨੇ ਚੋਣ ਪ੍ਰਕਿਰਿਆ, ਭਰਤੀ ਪ੍ਰਕਿਰਿਆ ਸ਼ੁਰੂ ਕਰਨੀ ਸੀ, ਉਸ ਤੋਂ ਬਾਅਦ ਪ੍ਰਧਾਨ ਚੁਣਿਆ ਜਾਣਾ ਸੀ। ਇੱਕ ਮਾਰਚ ਨੂੰ ਪ੍ਰਧਾਨ ਜਿਹੜਾ shiromani akali dal ਦਾ ਚੁਣਿਆ ਜਾਣਾ ਤੇ ਹੁਣ ਭਰਤੀ ਪ੍ਰਕਿਰਿਆ ਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, daljit singh cheema ਚੰਦ ਮਿੰਟ ਪਹਿਲਾਂ ਹੀ ਜਿਹੜਾ ਨੇ ਇੱਕ ਬਿਆਨ ਜਾਰੀ ਕਰਕੇ ਗਏ ਨੇ ਕਿ ਭਰਤੀ ਮੁਕੰਮਲ ਹੋ ਗਈ ਹੈ, ਤੇਤੀ ਲੱਖ ਦੇ ਕਰੀਬ ਦੀ ਭਰਤੀ ਜਿਹੜੀ ਉਹ ਅਸੀਂ ਕਰ ਲਈ ਹੈ।
ਜੀ
ਤਾਂ ਇਹਦਾ ਮਤਲਬ ਇੱਕ ਤਰੀਕ ਨੂੰ ਜਿਹੜਾ ਪ੍ਰਧਾਨ ਚੁਣਿਆ ਜਾਣਾ ਉਹਦੇ ਲਈ ਹੁਣ ਤਿਆਰੀਆਂ ਕਰਨਗੇ ਜਿਹੜੇ ਦਸ ਕੁ ਦਿਨ ਬਚ ਗਏ ਨੇ।
ਹੂੰ
ਅੱਜ ਵੀਹ ਹੋ ਗਈ ਹੈ, ਅੱਠ ਦਿਨ ਵਿਚਲੇ ਬਚੇ ਨੇ ਤੇ ਨੌਵੇਂ ਦਿਨ ਜਿਹੜਾ ਪ੍ਰਧਾਨ ਉਹ shiromani akali dal ਆਪਣਾ ਚੁਣ ਲਏਗੀ। ਤਾਂ ਇਹ ਸਭ ਦੇ ਦਰਮਿਆਨ ਹੁਣ ਵੱਡੇ ਸਵਾਲ ਇਹ ਖੜੇ ਹੋਏ ਨੇ ਕਿ ਇਧਰੋਂ SGPC ਦੇ ਪ੍ਰਧਾਨ ਸਾਹਿਬ ਜਿਹੜੇ ਅਸਤੀਫਾ ਦੇ ਗਏ, ਬੇਸ਼ੱਕ ਉਹਨਾਂ ਨੇ ਪੰਦਰਾਂ ਵੀਹ ਦਿਨਾਂ ਬਾਅਦ ਇਸ ਚੀਜ਼ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਹੈ, ਚਾਹੇ ਉਹ ਬੇਸ਼ੱਕ ਉਹ ਤਿੰਨ ਚਾਰ ਦਿਨਾਂ ਬਾਅਦ ਆ ਕੇ ਅਸਤੀਫਾ ਦੇ ਕੇ ਗਏ ਨੇ sri akal takhat sahib ਦੇ ਵੱਲੋਂ ਪਾਈ ਗਈ ਝਾੜ ਤੋਂ ਬਾਅਦ। ਤੇ ਗੱਲਾਂ ਸਵਾਲ ਇੱਥੇ ਫਿਰ ਜਥੇਦਾਰ ਸਿੰਘ ਸਾਹਿਬਾਨ ਤੇ ਵੀ ਖੜਾ ਹੁੰਦਾ ਕਿ SGPC ਦੇ ਵੱਲੋਂ ਜੋ ਕਾਰਵਾਈ giani harpreet singh ਤੇ ਕੀਤੀ ਗਈ, ਉਹਦੇ ਉੱਤੇ ਪ੍ਰਤੀਕਿਰਿਆ ਵੀ ਜਥੇਦਾਰ ਸਾਹਿਬ ਦੇ ਵੱਲੋਂ ਇੱਕ ਦੋ ਹਫ਼ਤਿਆਂ ਬਾਅਦ ਦਿੱਤੀ ਗਈ ਹੈ।
ਜੀ
ਤਾਂ ਘੁੰਮ ਫਿਰ ਕੇ ਗੱਲ ਕਿੱਥੇ ਆ ਜਾਂਦੀ ਹੈ? shiromani akali dal ਦੀ ਪ੍ਰਧਾਨਗੀ ਦੇ ਉੱਤੇ। ਤੇ ਦੇਖੋ ਬੀਤੇ ਦਿਨੀ ਬਹੁਤ ਵੱਡਾ ਇੱਕ ਸਿਆਸੀ ਡਰਾਮਾ ਜਿਹੜਾ ਉਹ ਖੇਡਿਆ ਗਿਆ।
ਜੀ।
ਇਧਰੋਂ ਲਗਾਤਾਰ ਜਿਹੜੇ ਵਿਦੇਸ਼ਾਂ ਤੋਂ ਨੌਜਵਾਨ ਕੱਢੇ ਜਾ ਰਹੇ ਨੇ। ਆਪਾਂ ਸਭ ਤੋਂ ਪਹਿਲਾਂ ਖਬਰ ਨਸ਼ਰ ਕੀਤੀ ਕਿ ਏਅਰਪੋਰਟ ਦੇ ਉੱਤੇ ਇੱਕ ਨੌਜਵਾਨ ਬਿਨਾਂ ਦਸਤਾਰ ਤੋਂ ਦਿਖਿਆ ਹੈ, ਇਹਦਾ ਮਤਲਬ ਹੈ ਬਿਨਾਂ ਦਸਤਾਰ ਤੋਂ ਡਿਪੋਰਟ ਜਿਹੜੇ ਕੀਤੇ ਜਾਂਦੇ ਨੇ।
ਹੂੰ
ਨਾਲ ਦੀ ਨਾਲ ਅਸੀਂ ਇਹ ਵੀ ਗੱਲ ਕੀਤੀ ਕਿ ਉਹਨਾਂ ਦੇ ਉਧਰ ਦਾ ਇਹ ਇੱਕ ਕਾਨੂੰਨ ਦਾ ਤਰੀਕਾ, ਉਹ ਜਿਹੜੀ ਵੀ ਕਾਨੂੰਨੀ ਪ੍ਰਤੀਕਿਰਿਆ ਦੇ ਵਿੱਚੋਂ ਲੰਘਦਾ ਹੈ ਕੋਈ ਵੀ, ਉਹਨੂੰ ਇਸੇ ਤਰੀਕੇ ਨਾਲ ਕੱਢਿਆ ਜਾਂਦਾ।
ਰੂਲ ਹੈ। ਹੂੰ ਜੀ।
ਹੁਣ ਬਹੁਤ ਸਾਰੇ ਇਸ ਦਾ ਵਿਰੋਧ ਕਰ ਰਹੇ ਨੇ ਕਿ ਭਾਈ ਉਹਨਾਂ ਦੇ ਕੜੇ ਕਿਉਂ ਲਹਾਏ ਗਏ, ਉਹਨਾਂ ਦੀ ਦਸਤਾਰ ਕਿਉਂ ਲਹਾਈ ਗਈ।
ਹੂੰ
ਉਹ ਦੇਖੋ ਫਿਰ ਉਹ ਪ੍ਰੋਟੈਕਸ਼ਨ ਲੱਭਦੇ ਨੇ ਹਰ ਇੱਕ ਦੀ।
ਜੀ।
ਚਲੋ ਇਹ ਵੱਡਾ ਮੁੱਦਾ ਹੈ ਤੇ ਅਸੀਂ ਇਹਦੇ ਉੱਤੇ ਜਿਵੇਂ SGPC ਨੇ ਵੀ ਗੱਲ ਕੀਤੀ ਕਿ ਅਸੀਂ ਅਮਰੀਕਾ ਦੀ ਸਰਕਾਰ ਤੱਕ ਪਹੁੰਚ ਕਰਾਂਗੇ, ਧਾਮੀ ਸਾਹਿਬ ਵੀ ਪ੍ਰੈਸ ਕਾਨਫਰੰਸ 'ਚ ਕਹਿ ਕੇ ਕਿ ਅਸੀਂ ਅਮਰੀਕਾ ਦੀ ਸਰਕਾਰ ਤੱਕ ਪਹੁੰਚ ਕਰਾਂਗੇ। ਮੈਂ ਕਹਿੰਦਾ ਅਮਰੀਕਾ ਦੀ ਸਰਕਾਰ ਤੱਕ ਪਹੁੰਚ ਕਰਨ ਤੋਂ ਪਹਿਲਾਂ ਪਹਿਲਾਂ ਭਾਰਤ ਦੀ ਸਰਕਾਰ ਤੱਕ ਹੀ ਪਹੁੰਚ ਕਰ ਲਓ।
ਹੂੰ
ਏਅਰਪੋਰਟਾਂ ਤੇ ਸਾਡੇ ਸ਼੍ਰੀ ਸਾਹਿਬ ਜਿਹੜੇ ਨੇ ਮੁਲਾਜ਼ਮਾਂ ਨੂੰ ਬੈਨ ਕਰਤੇ ਗਏ ਕਿ ਸ਼ਰੀਸ਼ਾ ਪਾ ਕੇ ਤੁਸੀਂ ਕੰਮ ਨਹੀਂ ਕਰ ਸਕਦੇ।
ਹੂੰ
ਹਰ ਇੱਕ ਸਰਕਾਰੀ ਪੇਪਰ ਦੇ ਵਿੱਚ ਖਬਰ ਆ ਜਾਂਦੀ ਹੈ ਕਿ ਕੜੇ ਲਹਾ ਲਏ ਗਏ, ਹਨਾ, ਦਸਤਾਰਾਂ ਉਤਾਰ ਕੇ ਚੈਕਿੰਗ ਕੀਤੀ ਗਈ।
ਜੀ।
ਤਾਂ ਪਹਿਲਾਂ ਆਪਣਾ ਆਪਣਾ ਘਰ ਸੁਧਾਰੀਏ ਤੇ ਦੇਸ਼ ਤੋਂ ਬਾਅਦ ਵੀ ਜੇ ਆਪਾਂ ਗੱਲ ਕਰੀਏ ਤਾਂ ਆਪਣੀ ਪੰਥਕ ਪਾਰਟੀ ਸਮਝਾ ਸੁਧਾਰੀਏ, ਆਪਣੀ ਜਿਹੜੀਆਂ ਪੰਥਕ ਧਿਰਾਂ ਨੇ ਉਹ ਸੁਧਾਰੀਏ।
ਹੂੰ ਹੂੰ
ਤੇ ਸਭ ਦੇ ਦਰਮਿਆਨ ਕਵਿਤਾ ਦੇਖੋ ਉਹਨਾਂ ਨੇ ਗੱਲ ਸ਼ੁਰੂ ਕੀਤੀ harjinder singh dhami ਨੇ ਕਿ ਜਿਸ ਤਰੀਕੇ ਬੱਚਿਆਂ ਨੂੰ ਰਿਪੋਰਟ ਕੀਤਾ ਜਾ ਰਿਹਾ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਨਾਲ ਦੀ ਨਾਲ ਉਹਨਾਂ ਨੇ ਜੇਬ ਦੇ ਵਿੱਚੋਂ ਇੱਕ ਲਿਫਾਫਾ ਕੱਢਿਆ, ਕਾਗਜ਼ ਕੱਢਿਆ, ਕਹਿੰਦੇ ਆ ਜਥੇਦਾਰ ਸਾਹਿਬਾਨ ਨੇ ਬੀਤੇ ਦਿਨ ਪੋਸਟ ਪਾਈ ਸੀਗੀ, ਇਹ 'ਚ ਉਚੇਚੇ ਤੌਰ ਦੇ ਉੱਤੇ ਸਾਡਾ ਜ਼ਿਕਰ ਕੀਤਾ ਗਿਆ, SGPC ਦਾ ਜ਼ਿਕਰ ਕੀਤਾ ਗਿਆ, ਸੋ ਬਤੌਰ SGPC ਦੇ ਪ੍ਰਧਾਨ ਦੇ ਨਾਤੇ ਮੈਂ ਅਸਤੀਫਾ ਦੇ ਰਿਹਾ ਜੀ, ਮੇਰਾ ਨੈਤਿਕ ਅਧਿਕਾਰ ਹੀ ਇਹੀ ਹੈ।
ਹੂੰ
ਫਿਰ ਵੱਡਾ ਸਵਾਲ ਇਹ ਵੀ ਬਣਦਾ ਸੀ ਕਿ ਨੈਤਿਕ ਅਧਿਕਾਰ ਫਿਰ ਤਿੰਨ ਦਿਨਾਂ ਬਾਅਦ ਚੇਤੇ ਆਇਆ?
ਹੂੰ
ਪੋਸਟ ਤਾਂ ਉਹ ਤੋਂ ਤਿੰਨ ਚਾਰ ਦਿਨ ਪਹਿਲਾਂ ਪੈ ਗਈ ਸੀਗੀ।
ਹੂੰ
ਜੇ ਅਸਤੀਫਾ ਦੇਣਾ ਸੀ ਤਾਂ ਅੱਠ ਵੱਜ ਕੇ ਕੁਝ ਮਿੰਟ ਦੇ ਉੱਤੇ, ਦਸ ਬਾਰਾਂ ਮਿੰਟ ਦੇ ਉੱਤੇ ਜਥੇਦਾਰ ਸਿੰਘ ਸਾਹਿਬਾਨ ਨੇ ਪੋਸਟ ਪਾਈ। ਨੌ ਵਜੇ ਤੱਕ ਤਾਂ ਧਾਮੀ ਸਾਹਿਬ ਸੁਣਦੇ ਆ, ਨੌ ਵਜੇ ਤੱਕ ਧਾਮੀ ਸਾਹਿਬ ਜਿਹੜੇ ਨੇ ਜਾਗਦੇ ਹੁੰਦੇ ਨੇ, ਨੌ ਵਜੇ ਤੋਂ ਬਾਅਦ ਉਹ ਸੌਂਦੇ ਨੇ।
ਹੂੰ
ਉਹਨਾਂ ਦਾ ਇੱਕ ਟਾਈਮ ਟੇਬਲ ਸ਼ਡਿਊਲ ਫਿਕਸ ਹੈ, ਠੀਕ ਹੈ।
ਹੂੰ
ਉਸ ਟਾਈਮ ਆਪਣਾ ਅਸਤੀਫਾ ਕਹਿ ਦਿੰਦੇ ਕਿ ਭਾਈ ਜਥੇਦਾਰ ਸਾਹਿਬਾਨ ਨੇ ਤਾੜਨਾ ਕੀਤੀ ਹੈ ਤੇ ਅਸੀਂ ਅਸਤੀਫਾ ਜਿਹੜਾ ਉਹ ਪ੍ਰਵਾਨ ਕਰ ਰਹੇ ਹਾਂ। ਇਸ ਤੋਂ ਪਹਿਲਾਂ ਤੁਸੀਂ ਇਹ ਵੀ ਦੇਖੋ ਕਿ ਉਹਨਾਂ ਨੇ ਮੀਟਿੰਗ ਵੀ ਸੱਦੀ ਸੀਗੀ ਅਠਾਰਾਂ ਦੀ, ਉਹ ਵੀ ਰੱਦ ਕਰਤੀ ਕਿ ਰੁਝੇਵੇਂ ਕਰਕੇ ਅਸੀਂ ਮੀਟਿੰਗ ਰੱਦ ਕਰ ਰਹੇ ਹਾਂ।
ਜੀ।
ਤਾਂ ਇਸ ਸਭ ਦੇ ਦਰਮਿਆਨ ਕਵਿਤਾ ਦੇਖੋ, ਸੋਮਵਾਰ ਨੂੰ harjinder singh dhami ਅਸਤੀਫਾ ਦਿੰਦੇ ਨੇ, ਮੰਗਲਵਾਰ ਨੂੰ kirpal singh badungar ਸਾਹਿਬ ਜਿਹੜਾ ਨੇ ਉਹ ਅਸਤੀਫਾ ਦੇ ਦਿੰਦੇ ਨੇ।
ਹੂੰ ਜੀ।
kirpal singh badungar ਦਾ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਉੱਘੀ ਜਿਹੜੀ ਆਪਾਂ ਕਹਿ ਦਈਏ ਕਿ ਸਿਆਸੀ ਚਿਹਰਾ ਨੇ, ਉਹ SGPC ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਪਹਿਲਾਂ, ਸਾਬਕਾ ਪ੍ਰਧਾਨ ਨੇ ਉਹ।
ਹੂੰ
ਤੇ ਇਸ ਸਭ ਦੇ ਦਰਮਿਆਨ ਉਹ ਵੀ ਆਪਣਾ ਅਸਤੀਫਾ ਜਿਹੜੇ ਨੇ ਉਹ ਲੈ ਕੇ ਪਹੁੰਚ ਗਏ ਨੇ। ਉਹ ਕਹਿੰਦੇ ਜੀ ਜਥੇਦਾਰ ਸਾਹਿਬਾਨ ਤਾਂ ਕੋਈ ਹੁਕਮ ਹੀ ਨਹੀਂ ਦਿੰਦੇ।
ਹੂੰ
ਚਲੋ ਜਥੇਦਾਰ ਸਾਹਿਬਾਨ ਨੇ ਜਿਹੜੇ ਹੁਕਮ ਦਿੱਤੇ ਸੀ ਤੁਸੀਂ ਉਹਨਾਂ ਤੇ ਫੁੱਲ ਚੜ੍ਹਾਤੇ। ਤੁਸੀਂ ਇੱਕ ਵਾਰ ਵੀ ਇਹ ਮੰਗ ਕੀਤੀ ਕਿ akali dal ਜਿਹੜੀ ਭਰਤੀ ਕਰ ਰਿਹਾ ਉਹ ਗਲਤ ਕਰ ਰਿਹਾ?
ਹੂੰ ਜੀ।
ਤੁਸੀਂ ਇੱਕ ਵਾਰ ਵੀ ਉਹ ਕਿਹਾ ਕਿ akali dal ਨੂੰ ਸਾਰੀ ਪ੍ਰਕਿਰਿਆ ਰੱਦ ਕਰਨੀ ਚਾਹੀਦੀ ਹੈ ਕਿਉਂਕਿ ਜਥੇਦਾਰ ਸਾਹਿਬਾਨਾਂ ਦੇ ਹੁਕਮ ਨਾਮੇ ਦੇ ਮੁਤਾਬਕ ਭਰਤੀ ਨਹੀਂ ਹੋਈ? ਜਥੇਦਾਰ ਸਾਹਿਬਾਨ ਨੇ ਨਹੀਂ ਬਿਆਨ ਦਿੱਤਾ, ਤੁਸੀਂ ਤਾਂ ਉਸ ਵੇਲੇ ਮੌਜੂਦਾ ਮੈਂਬਰ ਹੋ ਨਾ ਕਮੇਟੀ ਦੇ, ਤੁਸੀਂ ਤਾਂ ਦੇ ਦਿਓ ਬਿਆਨ। ਨਾ ਤਾਂ ਬਿਆਨ ਦਿੱਤੇ ਗਏ, ਨਾ ਤੁਹਾਡੇ ਵੱਲੋਂ ਸਟੈਂਡ ਲਿਆ ਗਿਆ। ਕਵਿਤਾ, ਉਹ ਅਸਤੀਫਾ ਜਿਹਾ ਦੇ ਕੇ ਚਲੇ ਗਏ। ਤੇ ਹੁਣ ਜੋ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਉਧਰੋਂ ਦੂਸਰੇ ਪ੍ਰਧਾਨ ਸਾਹਿਬ ਵੀ ਵਿਹਲੇ ਹੋ ਗਏ ਨੇ ਵਿਆਹ ਦੇ ਕਾਰਜਾਂ ਚੋਂ, ਜਿਸ ਕਰਕੇ ਉਹ ਪਹਿਲਾਂ ਤਿੰਨ ਮਹੀਨੇ ਦੀ ਛੁੱਟੀ ਮੰਗ ਰਹੇ ਸੀਗੇ।
ਜੀ। ਹੂੰ ਹੂੰ
ਤੇ ਸਭ ਦੇ ਦਰਮਿਆਨ ਕਹਿੰਦੇ ਬਡੂੰਗਰ ਸਾਹਿਬ ਦੇ ਨਾਲ ਮੰਗਲਵਾਰ ਨੂੰ ਉਹਨਾਂ ਦੀ ਗੱਲ ਹੋਈ, ਹੌਸਲਾ ਜਿਹਾ ਦਿੱਤਾ ਗਿਆ, ਪਿੱਠ ਜਿਹੀ ਥਾਪੜੀ ਗਈ ਤੇ ਬਡੂੰਗਰ ਸਾਹਿਬ ਜਿਹੜਾ ਨੇ ਅਸਤੀਫਾ ਲੈ ਕੇ ਪ੍ਰੈਸ ਕਾਨਫਰੰਸ ਕਰ ਗਏ ਨੇ।
ਹੂੰ
ਤੇ ਹੁਣ ਅੰਦਰ ਖਾਤੇ ਕੰਮ ਚੱਲ ਪਿਆ ਹੈ ਕਿ ਉਧਰ ਧਾਮੀ ਸਾਹਿਬ ਦੇ ਘਰ ਵੀ ਇੱਕ ਜਿਹੜੀ ਕਮੇਟੀ ਹੈ ਕੱਲ੍ਹ ਤੜਕੇ ਤੜਕੇ ਹੁਸ਼ਿਆਰਪੁਰ ਪਹੁੰਚ ਗਈ। ਨਾਲੇ ਕਹਿੰਦੇ ਧਾਮੀ ਸਾਹਿਬ ਤੁਹਾਡੇ ਪੋਤਰਾ ਹੋਇਆ, ਬਹੁਤ ਬਹੁਤ ਮੁਬਾਰਕਾਂ।
ਹੂੰ
ਨਾਲੇ ਇਹ ਪੁੱਛ ਲਿਆ ਗਿਆ ਕਿ ਭਾਈ ਤੁਸੀਂ ਹੁਣ ਪਿਆਰ ਦੇ ਨਾਲ ਆਂਦੇ ਹੋ, ਤੁਸੀਂ ਕੀ ਫੈਸਲਾ ਲਿਆ, ਚੱਲਣਾ ਸਾਡੇ ਨਾਲ, ਸਾਂਭਣੀ SGPC ਦੀ ਕਮਾਨ, ਨਹੀਂ ਸਾਂਭਣੀ ਤਾਂ ਸਾਡੇ ਕੋਲ ਹੈਗਾ ਜੀ ਇੱਕ ਬੰਦਾ, ਅਸੀਂ ਇਹਨੂੰ ਸੰਭਾਲ ਦਿੰਦੇ ਹਾਂ।
ਹੂੰ ਹੂੰ
ਤੇ ਉੱਥੇ ਆ ਕੇ ਗੱਲ ਨਿਬੜੀ ਤੇ ਹੁਣ ਬਡੂੰਗਰ ਸਾਹਿਬ ਦੀ ਤਾਜਪੋਸ਼ੀ ਬਹੁਤ ਜਲਦ ਹੁੰਦੀ ਤੁਹਾਨੂੰ ਦਿਖਾਈ ਦੇ ਜਾਏਗੀ। ਤੇ ਇਹ ਖਬਰ ਕਨਫਰਮ ਹੈ ਜੀ ਕਿ ਬਡੂੰਗਰ ਸਾਹਿਬ ਦਾ ਅਸਤੀਫਾ ਵੀ ਇਸੇ ਲਈ ਸੀਗਾ। ਪਰ ਇੱਥੇ ਵੱਡਾ ਸਵਾਲ ਇਹ ਹੈ ਕਿ ਸਾਡੇ ਲਈ ਪ੍ਰਧਾਨਗੀ ਇੰਨੀ ਉੱਚੀ ਹੋ ਗਈ ਕਿ ਅਸੀਂ sri akal takhat sahib ਦੇ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਠੁੱਡਾ ਮਾਰ ਕੇ ਸਾਈਡ ਤੇ ਗਏ ਹਾਂ।
ਹੂੰ ਸੇਵਾ। ਹੂੰ ਜੀ।
ਤੇ ਉੱਥੇ ਜਾਂਦੇ ਜਾਂਦੇ ਅਸੀਂ ਸਵਾਲ ਵੀ ਜਥੇਦਾਰ ਸਾਹਿਬਾਨ ਤੇ ਖੜੇ ਕਰਕੇ ਗਏ ਕਿ ਜਥੇਦਾਰ ਸਾਹਿਬਾਨ ਦਾ ਕੋਈ ਹੁਕਮ ਹੀ ਨਹੀਂ ਸੀ ਦਿੰਦੇ।
ਹੂੰ
ਤੁਸੀਂ ਦੇਖੋ, ਅਸੀਂ ਹਮੇਸ਼ਾ ਦੂਸਰਿਆਂ ਵੱਲ ਦੇਖਦੇ ਹਾਂ ਕਿ ਭਾਈ ਮੈਂ ਹੁਣ ਕਹਾਂ ਕਿ ਮੈਂ ਪੂਰੇ ਪ੍ਰੋਗਰਾਮ ਦੇ ਵਿੱਚ ਕੁਝ ਬੋਲਿਆ ਨਹੀਂ ਕਿਉਂਕਿ ਕਵਿਤਾ ਜੀ ਨੇ ਮੈਨੂੰ ਸਵਾਲ ਹੀ ਨਹੀਂ ਪੁੱਛਿਆ।
ਹੂੰ
ਜੇ ਮੈਂ ਤੁਹਾਡਾ ਇੱਥੇ ਕੋ-ਹੋਸਟ ਬਣ ਕੇ ਬੈਠਾ, ਬੇਸ਼ੱਕ ਅਸੀਂ ਮਿਲ ਕੇ ਵਿਸ਼ਲੇਸ਼ਣ ਕਰ ਰਹੇ ਹਾਂ, ਪਰ ਜੇ ਦੋਨੋਂ ਜਣੇ ਪ੍ਰੋਗਰਾਮ ਦੇ ਵਿੱਚ ਆਏ ਹਾਂ ਤਾਂ ਦੋਨਾਂ ਦਾ ਬਰਾਬਰ ਦਾ ਹੱਕ ਹੈ।
ਹੂੰ ਜੀ।
ਜੇ ਕਵਿਤਾ ਜੀ ਨਹੀਂ ਸਵਾਲ ਪੁੱਛ ਰਹੇ ਪਰ ਮੈਂ ਤਾਂ ਉਸ ਤਰੀਕੇ ਨਾਲ ਗੱਲ ਨਿਬੇੜਾਂ।
ਜੀ।
ਤੇ ਇੱਥੇ ਜੇ ਮੈਂ ਹੀ ਇਹ ਕਹਿ ਦਵਾਂ ਜੀ ਕਵਿਤਾ ਜੀ ਨੇ ਹੁਕਮ ਦਿੱਤਾ ਜੀ, ਕਵਿਤਾ ਜੀ ਹੁਣ ਕੋਈ ਹੁਕਮ ਹੀ ਨਹੀਂ ਦੇ ਰਹੇ, ਕਵਿਤਾ ਜੀ ਕੋਈ ਸਵਾਲ ਹੀ ਨਹੀਂ ਪੁੱਛ ਰਹੇ, ਇਹ ਤਾਂ ਕਿਸੇ ਪਾਸੇ ਦੀ ਗੱਲ ਬਣੀ ਨਹੀਂ।
ਹੂੰ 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 ਹੂੰ
ਪਰ ਇੱਥੇ ਆ ਕੇ ਇਹ ਪਤਾ ਲੱਗਦਾ ਹੈ ਕਿ ਕਵਿਤਾ ਦੇਖੋ, ਇੱਕ ਵਿਅਕਤੀ ਵਿਸ਼ੇਸ਼ ਦੀ ਪ੍ਰਧਾਨਗੀ ਬਚਾਉਣ ਦੇ ਲਈ, ਇੱਕ ਵਿਅਕਤੀ ਵਿਸ਼ੇਸ਼ ਦਾ ਬਚਾਉਣ ਦੇ ਲਈ ਸਾਰਾ ਰੁਤਬਾ ਪੂਰੇ ਪੰਥ ਨੂੰ ਇਸ ਵੇਲੇ ਦਾਅ ਤੇ ਲਾਇਆ ਜਾ ਰਿਹਾ।
ਜੀ। ਹੂੰ ਹੂੰ
ਸਭ ਤੋਂ ਬੜੀ ਗੱਲ, sri akal takhat sahib ਦੇ ਨਾਲ ਮੱਥਾ ਲਗਾਇਆ ਜਾ ਰਿਹਾ।
ਹੂੰ
ਤੁਸੀਂ ਦੇਖੋ ਕਿ ਬਹੁਤ ਸਾਰੇ ਇਦਾਂ ਦੇ ਵੀ ਬੰਦੇ ਨੇ ਜਿਹੜੇ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਪ੍ਰਧਾਨ ਸਾਹਿਬ ਦੇ, ਮੈਂ ਦੂਸਰੇ ਪ੍ਰਧਾਨ ਸਾਹਿਬ ਦੀ ਗੱਲ ਕਰ ਰਿਹਾ, ਤੁਸੀਂ ਵੀ ਸਮਝ ਗਏ, ਦਰਸ਼ਕ ਵੀ ਸਮਝ ਗਏ, ਜਿਨ੍ਹਾਂ ਦੀ ਇੱਕ ਤਰੀਕ ਨੂੰ ਚੋਣ ਹੋਣੀ ਹੈ ਤੇ ਜਿਹੜੇ ਹਜੇ ਵਿਆਹਾਂ ਦੇ ਵਿੱਚ ਉਲਝੇ ਹੋਏ ਸੀਗੇ ਉਹਨਾਂ ਦੀ ਚੋਣ ਹੋਣੀ ਹੈ ਇੱਕ ਤਰੀਕ ਨੂੰ।
ਜੀ। ਜੀ। ਹੂੰ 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 ਹੂੰ
ਕਹਿੰਦੇ ਜੀ ਅਸੀਂ ਤਾਂ ਪ੍ਰਧਾਨ ਸਾਹਿਬ ਦਾ ਕਰੀਬੀ ਬਹੁਤ ਹੈ, ਇਸ ਕਰਕੇ ਪ੍ਰਧਾਨ ਸਾਹਿਬ ਜੋ ਕਹਿ ਰਹੇ ਨੇ ਸਹੀ ਕਹਿ ਰਹੇ ਨੇ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਜਿਹੜੇ ਬੰਦਿਆਂ ਨੇ ਸਾਈਡ ਹੋਣਾ ਸੀ, ਜਿਹੜੇ ਬੰਦੇ ਇਸ ਪੱਖ ਦੇ ਵਿੱਚ ਸੀਗੇ ਕਿ ਅਸੀਂ sri akal takhat sahib ਨਾਲ ਮੱਥਾ ਨਹੀਂ ਲਾਣਾ, ਉਹ ਬੰਦੇ ਪਹਿਲਾਂ ਹੀ ਸਾਈਡ ਹੋ ਗਏ। ਜਿਹੜੇ ਬੰਦੇ ਅੱਜ ਵੀ ਇਹ ਸੋਚ ਰਹੇ ਨੇ ਕਿ ਬਾਦਲ ਸਾਹਿਬ ਦੇ ਨਾਲ ਖੜੀਏ, ਕੋਈ ਗੱਲ ਨਹੀਂ, ਅਕਾਲ ਤਖਤ ਸਾਹਿਬ ਦੇ ਉੱਤੇ ਵੀ ਤਾਂ ਸਾਡੇ ਬੰਦੇ ਨੇ, ਕੀ ਕਰ ਲੈਣਗੇ, ਤਾਂ ਇਹ ਗਲਤਫਹਿਮੀ ਹੈ। ਇਹੀ ਨਤੀਜਾ ਦੋ ਦਸੰਬਰ ਨੂੰ ਵੀ ਦੇਖਣ ਨੂੰ ਮਿਲਿਆ ਸੀਗਾ ਤੇ ਦੋ ਦਸੰਬਰ ਨੂੰ ਕਈਆਂ ਨੇ ਕੋਸ਼ਿਸ਼ ਵੀ ਕੀਤੀ ਜਿਹੜੀ ਹੈ ਕਿੰਤੂ ਪਰੰਤੂ ਕਰਨ ਦੀ, ਪਰ ਨਹੀਂ ਚੱਲੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੁੱਖ ਜਿਹੜਾ ਹੈ ਉਹ ਸਾਨੂੰ ਫਿਰ ਤੋਂ ਦੇਖ ਸਕਦਾ, ਕਿਉਂਕਿ ਉਧਰ ਸਿੰਘ ਸਾਹਿਬਾਨ ਵੀ ਤਿਆਰੀਆਂ ਖਿੱਚ ਗਏ ਨੇ। ਬੇਸ਼ੱਕ ਹਜੇ ਉਹ ਥੋੜਾ ਜਿਹਾ ਮੀਡੀਆ ਤੋਂ ਗੁਰੇਜ਼ ਕਰ ਰਹੇ ਨੇ ਗੱਲ ਕਰਨ ਤੋਂ, ਬੇਸ਼ੱਕ ਹਜੇ ਉਹ ਥੋੜਾ ਅੰਦਰ ਖਾਤੇ ਆਪਣੀਆਂ ਉਹ ਵੀ ਤਿਆਰੀਆਂ ਕਰ ਰਹੇ ਨੇ ਕਿ ਭਾਈ ਇਹ ਇੱਕ ਤਰੀਕ ਦੀ ਉਹ ਵੀ ਸ਼ਾਇਦ ਵੇਟ ਕਰ ਰਹੇ ਹੋਣ ਕਿ ਇੱਧਰ ਇਹਨਾਂ ਨੂੰ ਚੁਣਨ ਦੋ ਜਿਹੜੇ ਤੋਂ ਚੁਣ ਰਹੇ ਨੇ ਇਹ ਪ੍ਰਧਾਨ ਆਪਣਾ, ਉਹ ਤੋਂ ਬਾਅਦ ਦੇਖਾਂਗੇ ਅਸੀਂ ਕਰਨਾ ਕੀ ਹੈ, ਕਿਉਂਕਿ ਪੰਜ ਸਿੰਘ ਸਾਹਿਬਾਨਾਂ ਦੀ ਬਹੁਤ ਜਲਦ ਮੀਟਿੰਗ ਗਿਆਨੀ ਰਘਬੀਰ ਸਿੰਘ ਹੋਰੀ ਵੀ ਬੁਲਾ ਰਹੇ ਨੇ। ਤੇ ਇਸ ਵੇਲੇ ਸਾਨੂੰ ਇਹ ਸਮਝਣਾ ਪਏਗਾ ਕਿ harjinder singh dhami ਬੇਸ਼ੱਕ ਦਬਾਅ ਦੇ ਹੇਠ ਜਿਹੜਾ ਅਸਤੀਫਾ ਦੇ ਕੇ ਗਏ, ਪਰ ਇੱਥੋਂ ਕਵਿਤਾ ਇਹ ਤਾਂ ਸਮਝਣਾ ਪਏਗਾ ਕਿ ਉਹ ਅਸਤੀਫਾ ਉਸ ਸਮੇਂ ਦੇ ਵਿੱਚ ਦੇ ਕੇ ਗਏ ਕਿ ਉਹਨਾਂ ਨੇ ਨਾ ਤਾਂ sri akal takhat sahib ਦੇ ਅਗੇਂਸਟ ਗਏ, ਨਾ ਉਹ ਦੂਸਰੇ ਧੜੇ ਦੇ ਅਗੇਂਸਟ ਗਏ। ਉਹ ਆਰਾਮ ਨਾਲ ਆਪਣਾ ਜਿਸ ਦਿਨ ਇੱਧਰ ਵਿਆਹ ਰਿਸੈਪਸ਼ਨ ਪਾਰਟੀ ਚੱਲ ਰਹੀ ਸੀਗੀ ਸੀਸਵਾਂ ਦੀਆਂ ਵਾਦੀਆਂ ਦੇ ਵਿੱਚ, ਅਗਲਿਆਂ ਨੇ ਦਸ ਵਜੇ ਪ੍ਰੈਸ ਕਾਨਫਰੰਸ ਕੀਤੀ, ਬਾਰਾਂ ਵਜੇ ਪ੍ਰੈਸ ਕਾਨਫਰੰਸ ਕੀਤੀ ਤੇ ਇੱਕ ਵਜੇ ਚਲੇ ਗਏ ਤੇ ਕਿਸੇ ਦਬਾਅ ਹੇਠ ਨਹੀਂ ਆਏ ਨਾ। ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਕਈ ਜਿਹੜੇ ਇਹ ਵੀ ਕਹਿੰਦੇ ਨੇ ਕਿ ਅਸੀਂ ਤਾਂ ਬਾਦਲ ਸਾਹਿਬ ਦੇ ਕਰੀਬ ਆ, ਇਹ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਜੇ ਐਡਾ ਹੀ ਸਹੀ ਹੁੰਦੇ ਬਾਦਲ ਸਾਹਿਬ ਜਾਂ ਇੰਨਾ ਹੀ ਸਹੀ ਹੈ ਸਾਰਾ ਚੀਜ਼ ਚੱਲਦੀ ਹੁੰਦੀ ਤਾਂ ਸੁਰਜੀਤ ਸਿੰਘ ਰੱਖੜਾ ਕਿਉਂ ਛੱਡਦੇ? ਸੁਰਜੀਤ ਸਿੰਘ ਰੱਖੜਾ ਤਾਂ ਬਹੁਤ ਪਹਿਲਾਂ ਤੋਂ ਉਹਨਾਂ ਦੇ ਪਰਿਵਾਰਕ ਸੰਬੰਧ ਨੇ ਇੱਕ ਦੂਜੇ ਨਾਲ, ਉਹ ਪਹਿਲਾਂ ਹੀ ਸਾਈਡਲਾਈਨ ਹੋ ਗਏ, ਉਹ ਦੂਸਰੇ ਧੜੇ ਦੇ ਵਿੱਚ ਜਾ ਕੇ ਖੜ ਗਏ। ਹਾਲਾਂਕਿ ਉਹ ਹੁਣ ਭਾਜਪਾ ਜਾਂਦੇ ਨੇ। ਦੇਖੋ ਇਹ ਸਭ ਵਿਅਕਤੀ ਵਿਸ਼ੇਸ਼ ਦੀ ਆਪਣੀ ਜਿਹੜੀ ਆ ਉਹ ਚੁਆਇਸ ਆ, ਭਾਜਪਾ 'ਚ ਜਾਵੇ ਚਾਹੇ ਬਸਪਾ 'ਚ ਜਾਵੇ। ਤੇ ਜਿਹੜੇ ਅੱਜ ਗੱਲਾਂ ਇਹ ਕਰ ਰਹੇ ਨੇ, ਅੱਜ ਮੈਂ ਦੇਖ ਰਿਹਾ ਸੀ ਸਰਨਾ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ, ਕਹਿੰਦੇ ਜੀ ਮੇਰੇ ਸਾਹਮਣੇ giani harpreet singh ਭਾਜਪਾ ਦੇ ਬੰਦਿਆਂ ਨਾਲ ਗੱਲ ਕਰਦੇ ਸੀਗੇ, ਤੇ ਵਿਆਹ ਦੇ ਵਿੱਚ ਤਸਵੀਰਾਂ ਇਹਨਾਂ ਦੀਆਂ ਵੀ ਆਈਆਂ ਸੀਗੀਆਂ ਭਾਜਪਾ ਦੇ ਮੰਤਰੀਆਂ ਨਾਲ ਜੱਫੀਆਂ ਪਾਉਂਦੇ। ਮਤਲਬ ਅਸੀਂ ਕਰੀਏ ਤਾਂ ਠੀਕ ਹੈ, ਜੇ ਦੂਸਰਾ ਕਰੇ ਤਾਂ ਗਲਤ ਹੈ। ਇਹ ਤਾਂ ਉਹੀ ਗੱਲ ਹੋ ਗਈ ਕਿ ਸਾਡੀਆਂ ਚੀਜ਼ਾਂ ਠੀਕ ਨੇ, ਤੁਹਾਡੀਆਂ ਚੀਜ਼ਾਂ ਗਲਤ ਨੇ। ਤੇ ਭਾਜਪਾ ਨਾਲ ਯਾਰੀ ਲਵਾਉਣ ਵਾਲੇ ਕਿਹੜੇ ਨੇ? ਭਾਜਪਾ ਨਾਲ ਯਾਰੀ ਵੀ ਤਾਂ ਇਹਨਾਂ ਨੇ ਲਵਾਈ, ਲੰਬਾ ਚਿਰ ਗੱਠਜੋੜ ਦੇ ਵਿੱਚ ਰਾਜ ਕੀਤਾ, ਕੇਂਦਰ ਦੇ ਵਿੱਚ ਮੰਤਰੀਆਂ ਦੀਆਂ ਕੁਰਸੀਆਂ ਲਈਆਂ, ਉਦੋਂ ਭਾਜਪਾ ਚੰਗੀ ਸੀਗੀ। ਤੇ ਹੁਣ ਵਿਆਹ ਤੱਕ ਵੀ ਚੰਗੀ, ਵਿੱਚ ਕਈਆਂ ਨੂੰ ਮਾੜੀ ਹੋ ਗਈ, ਹੁਣ ਵਿਆਹ ਤੇ ਆ ਕੇ ਫਿਰ ਚੰਗੇ ਹੋ ਗਏ। ਦੇਖੋ ਉਹ ਮੈਂ ਤਾਂ ਕਹਿੰਦਾ ਉਹਨੂੰ ਵਿਆਹ ਹੀ ਕਿਉਂ ਕਿਹਾ ਗਿਆ, ਉਹਨੂੰ ਸਰਬ ਪਾਰਟੀ ਮੀਟਿੰਗ ਕਹਿ ਲੈਂਦੇ, ਕਿਉਂਕਿ ਸਾਰੀਆਂ ਪਾਰਟੀਆਂ ਦੇ ਆਏ। ਤੇ ਦੇਖੋ ਸਿਆਸੀ ਵਿਆਹਾਂ ਦੇ ਵਿੱਚ ਸ਼ਗਨ ਦੇ ਨਾਲ ਨਾਲ ਹੋਰ ਬੜਾ ਕੁਝ ਹੋ ਜਾਂਦਾ। ਕਹਿੰਦੇ ਉਹ ਸ਼ਗਨਾਂ ਦਾ ਤਾਂ ਇਹ ਕਹਿੰਦੇ ਹੁੰਦੇ ਆ, ਆਹ ਲਓ ਚੱਕੋ ਪ੍ਰਧਾਨ ਸਾਹਿਬ ਸ਼ਗਨ, ਹੁਣ ਸਤਾਈ ਦੇ ਵਿੱਚ ਤੁਹਾਨੂੰ ਅਸੀਂ ਦੂਸਰਾ ਸ਼ਗਨ ਪਾਵਾਂਗੇ।
ਆਹ ਸ਼ਗਨ ਲੈ ਲਓ, ਹੁਣ ਸਤਾਈ ਦੇ ਵਿੱਚ ਪੱਕਾ ਹੀ ਗੱਠਜੋੜ ਹੋਊਗਾ। ਹੁਣ ਲਾਵਾਂ ਫੇਰੇ ਆਪਾਂ ਸਤਾਈ ਚ ਹੀ ਕਰਾਂਗੇ। ਅੰਦਰ ਖਾਤੇ ਜਿਹੀਆਂ ਬਹੁਤ ਗੱਲਾਂ ਹੋ ਗਈਆਂ ਹੋਣੀਆਂ। ਇਹ ਕਹਿੰਦੇ ਨਾ ਕਿ ਅੱਜ ਅਸੀਂ ਅੱਜ ਅਸੀਂ ਹੁਣ ਤੁਹਾਡਾ ਨਮਕ ਖਾ ਲਿਆ ਜੀ, ਇਹ ਚੀਜ਼ਾਂ ਚੱਲਦੀਆਂ ਨੇ, ਸਿਆਸੀ ਭਾਈ ਇਸੇ ਕਰਕੇ ਹੁੰਦੇ ਨੇ। ਸੋ ਬਿਲਕੁਲ ਜਿਹੜੀ ਤੁਸੀਂ ਖਬਰ ਕਹੀ ਹੈ ਬਿਲਕੁਲ ਵਾਜਬ ਹੈ ਕਿ kirpal singh badungar ਜਿਹੜੇ ਨੇ ਬਹੁਤ ਜਲਦੀ SGPC ਦੇ ਨਵੇਂ ਪ੍ਰਧਾਨ ਜਿਹੜੇ ਨੇ ਐਜ਼ ਪ੍ਰਧਾਨ ਤੁਹਾਨੂੰ ਦਿਖਣਗੇ। ਬਿਲਕੁਲ
ਜੀ ਬਿਲਕੁਲ। ਤਾਂ ਇਸ ਮੁੱਦੇ ਉੱਤੇ ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਇਸ ਦੇ ਨਾਲ ਅਗਲਾ ਮੁੱਦਾ ਜੋ ਹੈ ਉਸ ਉੱਤੇ ਵੀ ਗੱਲਬਾਤ ਕਰਨੀ ਲਾਜ਼ਮੀ ਹੋ ਜਾਂਦੀ ਹੈ। giani harpreet singh ਜੋ ਕਿ ਵਾਪਸੀ ਕਰ ਸਕਦੇ ਨੇ, ਵਿਵੇਕ ਦਾ ਵੱਡਾ ਸਵਾਲ ਹੈਗਾ ਆ, ਕਿਉਂਕਿ ਜਦੋਂ ਉਹਨਾਂ ਦੀਆਂ ਜੋ ਸੇਵਾਵਾਂ ਹੈਗੀਆਂ ਰੱਦ ਕੀਤੀਆਂ ਜਾਂਦੀਆਂ ਨੇ, ਖਾਰਜ ਕਰ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਸਿਆਸਤ ਹੁੰਦੀ ਹੈ। ਤਾਂ ਹੁਣ ਜੋ ਜਥੇਦਾਰ ਸਾਹਿਬ ਨੇ ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਸੀ, ਤਾਂ ਹੁਣ ਕੀ ਲੱਗਦਾ ਹੈ ਕਿ ਜੋ giani harpreet singh ਨੇ ਉਹਨਾਂ ਦੀ ਵਾਪਸੀ ਹੋਵੇਗੀ?
ਕਵਿਤਾ, ਮੈਂ ਆਪਾਂ ਪਹਿਲੇ ਦਿਨ ਤੋਂ ਇਹ ਕਹਿੰਦੇ ਆਉਂਦੇ ਹਾਂ ਕਿ ਜਦੋਂ harjinder singh dhami ਨੇ ਅਸਤੀਫਾ ਦਿੱਤਾ, ਉਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ harjinder singh dhami ਦੇ ਅਸਤੀਫਾ ਦੇਣ ਤੋਂ ਪਹਿਲਾਂ ਇਸੇ ਕੁਰਸੀ ਤੇ ਮੈਂ ਬੈਠਾ ਸੀ, ਉਸੇ ਕੁਰਸੀ ਤੇ ਤੁਸੀਂ ਬੈਠੇ ਸੀ, ਤਾਂ ਮੈਂ ਤੁਹਾਨੂੰ ਇੱਕ ਕਿਹਾ ਸੀਗਾ ਕਿ ਇੱਕ ਬਹੁਤ ਵੱਡਾ ਪੰਥਕ ਆਗੂ ਬਲੀ ਦਾ ਬੱਕਰਾ ਬਣ ਗਿਆ।
ਜੀ।
ਤੁਸੀਂ ਕਹਿੰਦੇ ਹੋ ਕਿਵੇਂ? ਤੁਹਾਨੂੰ ਮੈਂ ਸਮਝਾ ਗਿਆ ਸੀਗਾ ਕਿ ਇੱਧਰ ਉਹ ਫਸ ਗਏ ਨੇ giani harpreet singh ਵਾਲੇ ਮੁੱਦੇ ਤੇ, ਇੱਧਰੋਂ ਨਾਲ ਦੀ ਨਾਲ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਫਸ ਗਏ ਨੇ ਕਿ ਸੱਤ ਮੈਂਬਰੀ ਕਮੇਟੀ ਦੇ ਵਿੱਚ ਛੇ ਮੈਂਬਰ ਉਹਨਾਂ ਦੇ ਅਗੇਂਸਟ ਨੇ। ਉਹ ਇਹ ਕਹਿ ਰਹੇ ਸੀ ਨਹੀਂ ਭਾਈ, ਜਿਹੜੀ ਇਹ ਪ੍ਰਕਿਰਿਆ ਚੱਲ ਰਹੀ ਹੈ ਭਰਤੀ ਪ੍ਰਕਿਰਿਆ, ਇਹਦੇ ਵਿੱਚ ਸਾਡੇ ਕੋਲ ਪੁੱਛਿਆ ਨਹੀਂ ਗਿਆ, ਤੁਸੀਂ ਮੁਖੀ ਹੋ ਇਸ ਸੱਤ ਮੈਂਬਰੀ ਕਮੇਟੀ ਦੇ, ਤੁਸੀਂ ਦੱਸ ਦਿਓ ਤੁਹਾਡੇ ਤੋਂ ਪੁੱਛਿਆ ਗਿਆ? ਉਹ ਕਹਿੰਦੇ ਪੁੱਛਿਆ ਤਾਂ ਮੇਰੇ ਤੋਂ ਵੀ ਨਹੀਂ ਗਿਆ। ਕਹਿੰਦੇ ਫਿਰ ਰੱਦ ਕਰਾਓ।
ਬਿਲਕੁਲ।
ਤੇ ਜੇ ਉਹ ਰੱਦ ਕਰਾਂਦੇ ਤਾਂ ਫਿਰ ਦੂਸਰੇ ਪਾਸਿਓਂ ਜਾਂਦੇ ਸੀਗੇ, ਕਿਉਂਕਿ ਉਧਰਲੇ ਪਾਸਿਓਂ ਵੀ ਨੇਤਾਵਾਂ ਨੇ, ਹੈਨਾ। ਇਸੇ ਮੁੱਦੇ ਦੇ ਵਿੱਚ ਉਹ giani harpreet singh ਵਾਲੇ ਦੇ ਵਿੱਚ ਘਿਰ ਗਏ। giani harpreet singh ਦੇ ਉੱਤੇ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਉਹ ਵੀ ਜਿਹੜੀ ਹੈ harjinder singh dhami ਹੋਰਾਂ ਦੇ ਵੱਲੋਂ ਬਣਾਈ ਗਈ ਸੀ। ਹਟਾਉਣ ਦਾ ਫੈਸਲਾ ਜਿਹੜਾ ਲਿਆ ਗਿਆ ਉਹ ਵੀ ਧਾਮੀ ਸਾਹਿਬ ਦੇ ਵੱਲੋਂ ਲਿਆ ਗਿਆ। ਤੇ ਛੇ ਮੈਂਬਰ ਕਮੇਟੀ ਦੇ ਇਹ ਕਹਿ ਰਹੇ ਸੀ ਕਿ ਤੁਸੀਂ ਗਲਤ ਕੀਤਾ। ਜਥੇਦਾਰ ਸਾਹਿਬ ਨੇ ਤਾਂ ਸਿੱਧੀ ਤਾੜਨਾ ਹੀ ਕਰਤੀ ਕਿ ਗੱਲ ਹੀ ਗਲਤ ਹੈ, ਇਸ ਤਰੀਕੇ ਨਾਲ ਜਲੀਲ ਕਰਕੇ ਤੁਸੀਂ ਕਿਸੇ ਨੂੰ ਕੱਢੇ ਨਹੀਂ ਸਕਦੇ। ਉਧਰੋਂ ਵੀ ਫਸ ਗਏ। ਜੇ ਹੁਣ ਉਹ ਫੈਸਲਾ ਲੈਂਦੇ ਤਾਂ ਫਿਰ ਉਧਰਲੇ ਪਾਸਿਓਂ ਵੀ ਫਸਦੇ, ਜਿਹਦੇ ਉਹ ਕਰੀਬੀ ਨੇ ਕਿ ਭਾਈ ਜਾਂ ਇੰਨੀ ਸਕੀਮ ਲਾ ਕੇ ਜੇ ਆਪਾਂ ਹਟਾਇਆ ਸੀ ਫਿਰ ਤੁਸੀਂ ਵਾਪਸ ਕਿਉਂ ਲਿਆ। ਦੇਖੋ, ਧਾਮੀ ਸਾਹਿਬ ਦਾ ਅਸਤੀਫਾ ਦੇਣ ਦਾ ਕਾਰਨ ਇੱਕ ਇਹ ਵੀ ਸੀਗਾ, ਬਾਰ-ਬਾਰ ਕਹਿ ਕੇ ਮੁੱਕਰਨਾ ਧਾਮੀ ਸਾਹਿਬ ਲਈ ਔਖਾ ਸੀਗਾ। ਤੁਸੀਂ ਦੇਖੋ ਕਿ ਅਸੀਂ ਉਦੋਂ ਸੁਖਬੀਰ ਸਿੰਘ ਸ਼ੇਰਗਿੱਲ ਨੇ ਵੀ ਇਹ ਗੱਲ ਕਹੀ ਸੀ, ਜਿਹੜਾ ਸਾਡੇ ਸਹਿਯੋਗੀ ਨੇ, ਕਿ ਭਾਈ ਅਸੀਂ ਇਹ ਕਦੀ ਚਾਹੁੰਦੇ ਨਹੀਂ, ਪਰ ਜੇਕਰ ਉਸ ਦਿਨ shiromani akali dal ਤੋਂ ਇਲਾਵਾ ਭਾਜਪਾ ਜਾਂ ਖਾਸ ਕਰਕੇ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਦਾ ਕੋਈ ਆਗੂ ਤਨਖਾਹੀਆ ਕਰਾਰ ਦਿੱਤਾ ਗਿਆ ਹੁੰਦਾ, ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਬੈਠ ਕੇ ਉਹ ਸੇਵਾ ਨਿਭਾ ਰਿਹਾ ਹੁੰਦਾ, ਮੈਂ ਕਹਿੰਦਾ ਸੰਸਥਾ ਜਿਹੜੀਆਂ ਨੇ ਸਿਆਸੀ ਪਾਰਟੀਆਂ ਨੂੰ ਛੱਡ ਕੇ ਕੋਈ ਹੋਰੇ ਪੰਥਕ ਆਗੂ ਆਪਾਂ ਲੈ ਲੈਂਦੇ ਐਕਸ ਵਾਈ ਜ਼ੈਡ ਉਹ ਉੱਥੇ ਬੈਠ ਕੇ ਸੇਵਾ ਨਿਭਾ ਰਿਹਾ ਹੁੰਦਾ ਤੇ ਨਰਾਇਣ ਸਿੰਘ ਚੌੜਾ ਆ ਕੇ ਉਹਨੂੰ ਗੋਲੀ ਮਾਰਦਾ, ਕਿ ਉਸ ਦਿਨ ਵੀ SGPC ਮਤਾ ਪਾਉਂਦੀ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦਾ?
ਜੀ,
ਨਹੀਂ ਪਾਉਂਦੀ, ਕਿਉਂਕਿ SGPC ਦੇ ਕਈ ਸਮਾਗਮਾਂ 'ਚ ਨਰਾਇਣ ਸਿੰਘ ਚੌੜਾ ਨੂੰ ਸਨਮਾਨਿਤ ਵੀ ਕੀਤਾ ਗਿਆ।
ਜੀ
ਤੁਸੀਂ ਇਹ ਵੀ ਦੇਖੋ ਕਿ ਅੰਮ੍ਰਿਤਸਰ ਪੁਲਿਸ ਇਹ ਕਹਿੰਦੀ ਵੀ ਦਿਖਾਈ ਦੇ ਰਹੀ ਹੈ ਕਿ ਇੱਕ ਸੀਸੀਟੀਵੀ ਫੁਟੇਜ SGPC ਨਹੀਂ ਦੇ ਰਹੀ, ਇੱਕ ਸੀਸੀਟੀਵੀ ਫੁਟੇਜ ਬਿਕਰਮ ਮਜੀਠੀਆ ਨਹੀਂ ਦਿਖਾ ਰਹੇ, ਜਿਸ ਦੇ ਵਿੱਚ ਨਰਾਇਣ ਸਿੰਘ ਚੌੜਾ SGPC ਪ੍ਰਧਾਨ harjinder singh dhami ਨੂੰ ਮਿਲਦੇ ਦਿਖਾਈ ਦਿੱਤੇ ਨੇ।
ਹਾਂਜੀ
ਇੱਥੋਂ ਪਤਾ ਲੱਗਦਾ ਕਿ ਨੇੜਤਾਵਾਂ ਤਾਂ ਪਹਿਲਾਂ ਸੀਗੀਆਂ ਹੀ, ਕਿਉਂਕਿ ਨਰਾਇਣ ਸਿੰਘ ਚੌੜਾ ਕਿਹੜਾ ਕੋਈ ਛੋਟੀ ਮੋਟੀ ਸ਼ਹਿ ਸੀਗੇ, ਉਹਨਾਂ ਦੇ ਵੱਲੋਂ ਕਿਤਾਬਾਂ ਵੀ ਲਿਖੀਆਂ ਗਈਆਂ, ਸੰਘਰਸ਼ ਦਾ ਵੀ ਰਿਹਾ ਉਹਨਾਂ ਦਾ।
ਹੂੰ
ਚਲੋ ਵਾਦ ਵਿਵਾਦ ਹਰ ਇੱਕ ਬੰਦੇ ਨਾਲ ਜੁੜਦੇ ਨੇ, ਉਹਨਾਂ ਦੇ ਨਾਲ ਵੀ ਜੁੜੇ, ਪਰ ਧਾਮੀ ਸਾਹਿਬ ਨੂੰ ਪਹਿਲਾਂ ਮਤਾ ਪਾਣਾ ਪਿਆ, ਉਸ ਤੋਂ ਬਾਅਦ ਦੂਸਰੀ ਮੀਟਿੰਗ 'ਚੋਂ ਮਤਾ ਵਾਪਸ ਲੈਣਾ ਪਿਆ।
ਹੂੰ
ਤੁਸੀਂ ਦੇਖ ਲਓ, ਪ੍ਰਧਾਨ ਹੋਣ ਦੇ ਨਾਤੇ ਪਹਿਲਾਂ ਇੱਕ ਮਤਾ ਪਾਓ ਫਿਰ ਵਾਪਸ ਲਓ।
ਹੂੰ
ਹੁਣ ਸੇਮ giani harpreet singh ਵਾਲੇ ਮਾਮਲੇ ਦੇ ਵਿੱਚ ਵੀ ਉਹ ਫਸਦੇ ਸੀ ਕਿ ਪਹਿਲਾਂ ਮੈਂ ਸੇਵਾਵਾਂ ਰੱਦ ਕੀਤੀਆਂ ਤੇ ਇਹ ਤਾਂ ਪਤਾ ਵੀ ਹੈ ਕਿ ਜਥੇਦਾਰ ਸਾਹਿਬ ਨੇ ਫਿਰ ਸਾਨੂੰ ਕਹਿਤਾ ਕਿ ਬੋਗਸ ਕਮੇਟੀ ਸੀਗੀ, ਤੇ ਅਸੀਂ ਫਿਰ ਵੀ ਉਹ ਕਮੇਟੀ ਕੰਟੀਨਿਊ ਕੀਤੀ ਤੇ ਫੈਸਲਾ ਕੀਤਾ ਤੇ ਜਥੇਦਾਰ ਸਾਹਿਬ ਨੂੰ ਹਟਾਇਆ, ਤੇ ਜੇ ਹੁਣ ਉਹ ਫੈਸਲਾ ਵਾਪਸ ਲੈਣਾ ਪੈ ਗਿਆ ਫਿਰ ਮੇਰੇ ਮੈਂ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਗਾ ਤੇ sri akal takhat sahib ਤੋਂ ਵੀ ਤਾੜਨਾ ਮੈਨੂੰ ਹੋਣੀ ਹੈ।
ਜੀ ਤੇ ਵਾਪ ਹੂੰ ਹੂੰ ਫਿਰ ਵੀ ਬਸ ਹੂੰ ਹੂੰ
ਤੇ ਨਾਲ ਦੀ ਨਾਲ ਸੱਤ ਮੈਂਬਰੀ ਕਮੇਟੀ ਦੇ ਵਿੱਚ ਵੀ ਘਿਰਦੇ ਸੀਗੇ ਕਿ ਮੈਂ ਪਹਿਲਾਂ ਭਰਤੀਆਂ ਰੋਕੀਆਂ ਨਹੀਂ, ਹੁਣ ਉਹ ਕਹਿ ਰਹੇ ਜੀ ਪੱਚੀ ਲੱਖ ਭਰਤੀਆਂ ਹੋ ਗਈਆਂ, ਹੁਣ ਕਿੱਦਾਂ ਰੋਕ ਦਈਏ?
ਹੂੰ ਹੂੰ
ਕਹਿੰਦੇ ਜੇ ਮੈਂ ਹੁਣ ਰੁਕਵਾਨਾ ਤਾਂ ਮੈਂ ਉਧਰੋਂ ਵੀ ਜਾਂਦਾ ਤੇ ਮੈਂ ਇੱਧਰੋਂ ਵੀ, ਜੇ ਨਾ ਰੁਕਾਨਾ ਮੈਂ ਇੱਧਰੋਂ ਵੀ ਜਾਂਦਾ।
ਹੂੰ ਹੂੰ
ਕਹਿੰਦੇ ਜੀ ਇੰਨਾ ਪ੍ਰੈਸ਼ਰ ਲੈ ਨਹੀਂ ਹੁੰਦਾ, ਵੈਸੇ ਹੁਣ ਪੋਤਾ ਹੋਇਆ, ਚਲੋ ਹੁਣ ਆ ਜਿਹੜਾ ਬੁਢਾਪੇ ਦਾ ਸਮਾਂ ਆਪਾਂ ਪੋਤਰੇ ਨਾਲ ਹੀ ਖੇਲ ਕੇ ਕੱਢ ਲਈਏ, ਕਿਉਂਕਿ ਪੋਤੇ ਨੂੰ ਵੀ ਦਾਦਾ ਪਿਆਰੇ ਹੁੰਦੇ ਨਾ, ਦਾਦਿਆਂ ਨੂੰ ਪੋਤੇ ਪਿਆਰੇ ਹੁੰਦੇ।
ਜੀ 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 ਹੂੰ
ਕਹਿੰਦੇ ਉੱਧਰ ਨੂੰ ਪਰਿਵਾਰ ਕੱਲ੍ਹ ਨੂੰ ਜ਼ਿਆਦਾ ਆਪਾਂ ਧਿਆਨ ਦੇ ਦਈਏ।
ਹੂੰ
ਅਸਤੀਫਾ ਦੇ ਕੇ ਤੇ ਹੋ ਗਏ ਤੇ ਹੋ ਗਏ।
ਹੂੰ
ਪਰ ਬਿਲਕੁਲ ਜਿਵੇਂ ਤੁਸੀਂ ਗੱਲ ਫਰਮਾਈ ਹੈ, ਤਾਂ ਹੁਣ ਪੰਥਕ ਸਫਿਆਂ ਦੇ ਵਿੱਚ ਕਵਿਤਾ ਇਸ ਚੀਜ਼ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਬੀਤੇ ਦਿਨੀ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਇੱਕ ਪੰਥਕ ਕਨਵੈਨਸ਼ਨ ਕਰਵਾਈ ਗਈ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਦਿੱਲੀ ਦੇ ਵਿੱਚ।
ਹੂੰ ਹੂੰ ਜੀ ਹੂੰ
ਉੱਥੇ ਬਹੁਤ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ, ਉੱਥੇ ਬਹੁਤ ਸਾਰੇ ਸਿੱਖ ਵਿਦਵਾਨ ਪਹੁੰਚੇ, ਬਹੁਤ ਸਾਰੇ ਪੰਥਕ ਆਗੂ ਪਹੁੰਚੇ, giani harpreet singh ਵੀ ਪਹੁੰਚੇ, ਸਾਬਕਾ ਜਥੇਦਾਰ ਜਸਵੀਰ ਸਿੰਘ ਜਿਹੜੇ ਨੇ ਉਹ ਵੀ ਪਹੁੰਚੇ, ਰੋਡੇ ਉਹ ਵੀ ਉੱਥੇ ਪਹੁੰਚੇ।
ਹੂੰ ਹੂੰ ਜੀ
ਤੇ ਉੱਥੇ ਜਿਹੜੇ ਹਰਮੀਤ ਸਿੰਘ ਕਾਲਕਾ ਨੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ, ਉਹ ਕਹਿੰਦੇ ਜੀ ਜਥੇਦਾਰ ਸਾਹਿਬਾਨ ਨਾਲ ਜੋ ਬਿਹੇਵੀਅਰ ਕੀਤਾ ਗਿਆ ਇਹ ਗਲਤ ਹੈ, ਤਿੰਨ ਮੈਂਬਰੀ ਕਮੇਟੀ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ, SGPC ਨੂੰ ਇਹ ਨਹੀਂ ਕਰਨਾ ਚਾਹੀਦਾ ਸੀ।
ਹੂੰ
ਧਾਮੀ ਸਾਹਿਬ ਅਸਤੀਫਾ ਦੇ ਗਏ ਨੇ, ਪਰ ਮੈਂ ਵੀ ਉਹਨਾਂ ਦਾ ਹਮ ਰੁਤਬਾ ਆ, ਕਿਉਂਕਿ ਦੋਨੋਂ ਪ੍ਰਧਾਨ ਨੇ ਨਾ, ਇਹ ਪੰਜਾਬ ਦੀ ਕਮੇਟੀ ਦੇ, ਸ਼੍ਰੋਮਣੀ ਕਮੇਟੀ ਦੇ, ਉਹ ਦਿੱਲੀ ਦੀ ਕਮੇਟੀ ਦੇ।
ਹੂੰ ਜੀ
ਕਹਿੰਦੇ SGPC ਦੇ ਵੱਲੋਂ ਮੈਂ ਮਾਫੀ ਮੰਗਦਾ, ਤਾਂ ਤੁਸੀਂ ਸਾਡੇ ਪਹਿਲਾਂ ਵੀ ਜਥੇਦਾਰ ਸੀ, ਤੁਸੀਂ ਸਾਡੇ ਹੁਣ ਵੀ ਜਥੇਦਾਰ ਹੋ। ਮੰਚ ਤੇ ਤੇ ਮੰਚ ਤੋਂ ਹੇਠਾਂ ਸੰਗਤ ਦੇ ਵਿੱਚ ਸਾਰੀ ਸਿੱਖੀ ਸੰਗਤ ਬੈਠੀ ਹੋਈ ਹੈ। ਮੈਂ ਹੁਣ ਜੋ ਬੋਲਣ ਲੱਗਾ, ਜੇ ਮੇਰੇ ਨਾਲ ਸਹਿਮਤ ਹੋ ਤਾਂ ਜੈਕਾਰਾ ਛੱਡ ਕੇ ਮੇਰਾ ਸਮਰਥਨ ਕਰ ਦਿਓ।
ਹੂੰ ਹੂੰ
ਕਹਿੰਦੇ ਜੀ ਮੈਂ ਇਹ ਫੈਸਲੇ ਨੂੰ ਮੁੜ ਤੋਂ ਰੱਦ ਕਰਦਾ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ giani harpreet singh ਨੂੰ ਕੱਢਣ ਦੇ ਫੈਸਲੇ ਨੂੰ, SGPC ਦੇ ਇਸ ਫੈਸਲੇ ਨੂੰ ਮੁੜ ਤੋਂ ਨਕਾਰਦੀ ਹੈ।
ਹੂੰ
ਨਾਲ ਦੀ ਨਾਲ ਜੈਕਾਰਾ ਲੱਗਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹਦਾ ਮਤਲਬ ਸਾਰੀ ਸੰਗਤ ਨੇ ਜਿਹੜਾ ਸਮਰਥਨ ਉਹ ਦੇ ਦਿੱਤਾ।
ਜੀ ਦਿੱਤਾ।
ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ SGPC ਦੇ ਇਸ ਫਰਮਾਨ ਨੂੰ ਨਕਾਰ ਦਿੱਤਾ ਗਿਆ। ਜਥੇਦਾਰ ਸਾਹਿਬਾਨ ਦੇ ਵੱਲੋਂ ਵੀ ਇਸ ਚੀਜ਼ ਦੇ ਲੈ ਕੇ ਤਾੜਨਾ ਕੀਤੀ ਗਈ ਹੈ। ਤਾਂ ਹੁਣ ਪੰਥਕ ਸਫਿਆਂ ਦੇ ਵਿੱਚ ਜਿਹੜੀ ਹੈ ਆਵਾਜ਼ ਜ਼ਰੂਰ ਉੱਠਣੀ ਸ਼ੁਰੂ ਹੋ ਗਈ ਹੈ। ਪਰ ਨਾਲ ਦੀ ਨਾਲ ਜੇ ਗੱਲ ਉਹ ਹੁਣ ਆਪਾਂ ਸਰਨਾ ਸਾਹਿਬ ਦੀ ਕਰ ਲਈ, paramjit singh sarna ਆ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਸੀ, ਕਹਿੰਦੇ ਮੈਂ ਪਾਕਿਸਤਾਨ ਤੋਂ ਆਇਆ, giani harpreet singh ਨੇ ਮੈਨੂੰ ਬੁਲਾਇਆ, ਕਹਿੰਦੇ ਜੀ ਤੁਸੀਂ ਅਸਤੀਫਾ ਦੇ ਦਿਓ, ਮੈਂ ਤੁਹਾਨੂੰ akali dal ਚਲਾ ਕੇ ਦਿਖਾਊਂਗਾ। ਤਾਂ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਵੇਂ ਚਲਾ ਸਕਦੇ ਹੋ, ਤੁਸੀਂ ਤਾਂ ਇੱਕ ਪੰਥਕ ਆਗੂ, ਤੁਸੀਂ ਸਿਆਸੀ ਪੈੜ ਦੇ ਵਿੱਚ ਕਿਵੇਂ ਪੈ ਸਕਦੇ ਹੋ? ਤੇ ਫਿਰ ਮੈਨੂੰ ਲੱਗਦਾ ਸਰਨਾ ਸਾਹਿਬ ਨੂੰ ਥੋੜੀ ਜਿਹੀ ਇਹ ਗੱਲ ਦਾ ਭੁਲੇਖਾ ਰਹਿ ਗਿਆ ਕਿ ਮੀਰੀ ਪੀਰੀ ਦਾ ਸਿਧਾਂਤ ਕੀ ਹੈ। ਫਿਰ ਸਾਡੇ ਇਹ ਕਿਉਂ ਕਿਹਾ ਜਾਂਦਾ ਹੈ ਕਿ ਧਰਮ ਬਿਨਾਂ ਨਾ ਰਾਜ ਚਲੇ ਹੈ? ਸਾਡੇ ਤਾਂ ਸਿਧਾਂਤ ਹੀ ਇਹੀ ਨੇ ਕਵਿਤਾ, ਤਾਂ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ? ਮਤਲਬ ਜਿਹੜੇ ਸਿਆਸੀ ਆਗੂ ਨੇ ਉਹ ਸਿਆਸਤ ਨੂੰ ਵੀ ਇਸਤੇਮਾਲ ਕਰ ਸਕਦੇ ਨੇ, ਉਹ ਪੰਥਕ ਨੂੰ ਵੀ ਇਸਤੇਮਾਲ ਕਰ ਸਕਦੇ, ਉਹ ਧਰਮ, ਜਾਤੀ, ਹਰ ਇੱਕ ਚੀਜ਼ ਨੂੰ ਇਸਤੇਮਾਲ ਕਰ ਸਕਦੇ ਨੇ, ਪਰ ਪੰਥਕ ਚਿਹਰਾ ਉਹ ਇਹ ਚੀਜ਼ਾਂ ਨੂੰ ਇਸਤੇਮਾਲ ਨਹੀਂ ਕਰ ਸਕਦਾ। ਇਹ ਇਹ ਕਿੱਥੇ ਦਾ ਰੂਲ ਹੈ? ਮੈਂ ਇੱਥੇ ਨਾ giani harpreet singh ਦੀ ਹਮਾਇਤ ਕਰ ਰਿਹਾ, ਮੈਂ ਨਾ ਇੱਥੇ SGPC ਦੀ ਹਮਾਇਤ ਕਰ ਰਿਹਾ, ਮੈਂ ਇੱਥੇ ਕਿਸੇ ਦਾ ਹਮਾਇਤ, ਕਿਸੇ ਦਾ ਵਿਰੋਧੀ ਨਹੀਂ ਹੈਗਾ। ਮੈਂ ਤਰਕ ਤੇ ਗੱਲ ਕਰ ਰਿਹਾ। ਤਰਕ ਤੇ ਗੱਲ ਕਰਨਾ ਚਾਹਣ ਸਰਨਾ ਸਾਹਿਬ ਵੀ ਕਰ ਲੈਣ ਮੇਰੇ ਨਾਲ, ਤਰਕ ਤੇ ਗੱਲ ਕਰਨਾ ਚਾਹਣ ਧਾਮੀ ਸਾਹਿਬ ਵੀ ਕਰ ਲੈਣ, ਤਰਕ ਤੇ ਗੱਲ ਕਰਨਾ ਚਾਹਣ ਤਾਂ ਬਡੂੰਗਰ ਸਾਹਿਬ ਵੀ ਕਰ ਲੈਣ ਕਾਲਕਾ ਸਾਹਿਬ ਵੀ ਕਰ ਲੈਣ, ਸਾਰੇ ਕਰ ਲੈਣ ਤਰਕ ਤੇ ਗੱਲ, ਪਰ ਤਰਕ ਹੋਣਾ ਚਾਹੀਦਾ ਗੱਲ ਦੇ ਵਿੱਚ, ਹਵਾ ਹਵਾਈ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਕਿ ਕਿਰਦਾਰ ਕੁਸ਼ੀ ਕਰ ਲਓ, ਆਹ ਕਰ ਲਓ, ਉਹ ਕਰ ਲਓ।
ਜੀ,
ਅਸੀਂ ਕਹਿੰਦੇ ਤੁਹਾਡੇ ਕੋਲ ਤਰਕ ਹੈ, ਜੇ ਲੱਗਦਾ giani harpreet singh ਵਾਕਈ ਦੋਸ਼ੀ ਨੇ ਜਾਂ ਆਹ ਆਹ ਗੁਨਾਹ ਉਹਨਾਂ ਤੋਂ ਹੋਏ ਨੇ, ਤਾਂ ਫਿਰ ਤੁਸੀਂ ਐਡਾ ਲੰਬਾ ਚਿਰ ਉਹਨਾਂ ਨੂੰ ਸੇਵਾਵਾਂ ਕਿਉਂ ਦਿੰਦੇ ਰਹੇ? ਜੇ sri akal takhat sahib ਦੇ ਜਥੇਦਾਰ ਰਹਿੰਦੇ ਹੋਏ ਕਾਰਜਕਾਰੀ ਉਹਨਾਂ ਦੇ ਵੱਲੋਂ ਇਹ ਗਤੀਵਿਧੀਆਂ ਕੀਤੀਆਂ ਗਈਆਂ, ਕਹੀਆਂ ਗਈਆਂ, ਫਿਰ ਤੁਸੀਂ ਸ਼੍ਰੀ ਦਮਦਮਾ ਸਾਹਿਬ ਦਾ ਜਥੇਦਾਰ ਉਸ ਤੋਂ ਬਾਅਦ ਕਿਉਂ ਲਾਇਆ?
ਹੂੰ ਜੀ।
ਨਾ ਲਾਂਦੇ ਹੁਣ ਵੀ ਤਾਂ ਹਟਾਏ ਨੇ, ਉਸ ਵੇਲੇ ਕਹਿ ਦਿੰਦੇ ਭਾਈ ਆਹ ਦੋਸ਼ ਨੇ ਇਹਨਾਂ ਦੇ ਉੱਤੇ, ਇਹਨਾਂ ਨੇ ਆਹ ਗੱਲਾਂ ਕਹੀਆਂ ਨੇ ਤੇ ਅਸੀਂ ਸੇਵਾਵਾਂ ਨਹੀਂ ਦੇ ਰਹੇ, ਕੌਣ ਪੁੱਛ ਲੈਂਦਾ ਤੁਹਾਤੋਂ? ਪਰ ਆਹ ਸਾਰਾ ਵਤੀਰਾ ਦੋ ਦਸੰਬਰ ਦੀ ਕਾਰਵਾਈ ਤੋਂ ਬਾਅਦ ਕਿੱਥੇ ਹੈ? ਹੁਣ ਉਹ ਬੰਦਾ ਕਿੱਥੇ ਜਿਹੜਾ ਇਹ ਨਹੀਂ ਕਹਿ ਰਿਹਾ ਕਿ ਭਾਈ ਦੇਖੋ ਹੁਣ ਪੰਥਕ ਕਾਰਵਾਈ ਕਰਤੀ, ਹੁਣ ਮੈਂ ਇਹਨਾਂ ਦੇ ਉੱਤੇ ਅਦਾਲਤੀ ਕਾਰਵਾਈ ਕਰਾਉਂਗਾ, ਕਾਨੂੰਨੀ ਕਾਰਵਾਈ ਕਰਵਾਉਂਗਾ? ਕਿੱਥੇ ਉਹ ਬੰਦਾ ਜਿਹੜਾ ਇਲਜ਼ਾਮ ਲਗਾਉਂਦਾ ਫਿਰਦਾ ਸੀ giani harpreet singh ਤੇ? ਹੋਇਆ ਕੋਈ ਫੈਸਲਾ? ਕੋਈ ਫੈਸਲਾ ਨਹੀਂ ਹੋਇਆ। ਤਾਂ ਇਸ ਕਰਕੇ ਇਹ ਸਾਰਾ ਘੁੰਮ ਫਿਰ ਕੇ ਗੱਲ ਪ੍ਰਧਾਨਗੀਆਂ ਤੇ ਹੀ ਆ ਕੇ ਅੜ ਜਾਂਦੀ ਹੈ। ਇਸ ਵੇਲੇ ਤਾਂ ਹਰ ਇੱਕ ਪਾਸੇ ਵੈਸੇ ਪ੍ਰਧਾਨਗੀ ਦਾ ਰੌਲਾ ਪਿਆ ਹੋਇਆ। ਮੈਂ ਪੰਥਕ ਗੱਲ ਤੋਂ ਹਟ ਕੇ ਮੈਂ ਸਿਆਸੀ ਗੱਲ ਦੀ ਕਰ ਲਾਂ। ਦੇਖੋ, shiromani akali dal ਇਸ ਵੇਲੇ ਪ੍ਰਧਾਨ ਮੁਕਤ ਹੈ, ਕੋਈ ਪ੍ਰਧਾਨ ਨਹੀਂ ਉੱਥੇ, ਉੱਥੇ ਵੀ ਪ੍ਰਧਾਨਗੀ ਦੀ ਜੰਗ ਚੱਲ ਰਹੀ ਹੈ। SGPC ਦੇ ਵਿੱਚ ਵੀ ਇਸ ਵੇਲੇ ਪ੍ਰਧਾਨਗੀ ਲਈ ਸਭ ਆਪਣੇ ਹੱਥ ਕੰਡੇ ਅਪਣਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਪ੍ਰਧਾਨ ਦਾ ਚਿਹਰਾ ਬਦਲ ਦਿੱਤਾ ਗਿਆ, ਪਹਿਲਾਂ ਮਾਨ ਸਾਹਿਬ ਸੀਗੇ, ਹੁਣ ਅਮਨ ਅਰੋੜਾ ਸਾਹਿਬ ਨੇ। ਉਧਰਲੇ ਬੰਨੇ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਸੁਨੀਲ ਜਾਖੜ ਸੂਬਾ ਪ੍ਰਧਾਨ ਨੇ, ਪਰ ਜਾਖੜ ਸਾਹਿਬ ਕਹਿੰਦੇ ਮੈਂ ਤਾਂ ਅਸਤੀਫਾ ਦਿੱਤਾ, ਤੁਸੀਂ ਆਪਣਾ ਲੱਭ ਲਓ। ਤੇ ਹੁਣ ਆਈ ਗੱਲ ਕਾਂਗਰਸ ਦੀ। ਕਾਂਗਰਸ ਦੇ ਵਿੱਚ ਬੇਸ਼ੱਕ ਹਜੇ ਰਾਜਾ ਵੜਿੰਗ ਪ੍ਰਧਾਨ ਨੇ, ਪਰ ਉਧਰ ਭੁਪਿੰਦਰ ਬਘੇਲ ਹੋਣੀ ਜਿਹੜੇ ਨੇ ਉਹ ਲਗਾਤੇ ਗਏ ਆਬਜ਼ਰਵਰ ਪੰਜਾਬ ਇੰਚਾਰਜ, ਤੇ ਕਹਿੰਦੇ ਜੀ ਹੁਣ ਇੱਕ ਇੱਕ ਕਰਕੇ ਜਿਹੜੇ ਪੰਜਾਬ ਦੇ ਜਿੱਤੇ ਹੋਏ ਐਮਐਲਏ ਨੇ ਕਾਂਗਰਸ ਦੇ, ਉਹ ਜਾ ਕੇ ਹਾਜ਼ਰੀਆਂ ਭਰ ਰਹੇ ਨੇ। ਤੇ ਹੁਣ ਰਾਜਾ ਸਾਹਿਬ ਦੀ ਪ੍ਰਧਾਨਗੀ ਵੀ ਜਿਹੜੀ ਹੈ ਉਹ ਖਤਰੇ ਦੇ ਵਿੱਚ ਹੈ। ਤੇ ਪੰਜਾਬ ਤਾਂ ਇਸ ਵੇਲੇ ਹਜੇ ਮੈਨੂੰ ਲੱਗਦਾ ਇੱਕ ਦੋ ਮਹੀਨੇ ਬਸ ਪੰਜਾਬ ਪ੍ਰਧਾਨਗੀਆਂ ਦੇ ਵਿੱਚ ਲਿਪਟਿਆ ਰਹੂਗਾ।
ਜੀ। ਹੂੰ
ਹਜੇ ਪਹਿਲਾਂ SGPC ਦਾ ਪ੍ਰਧਾਨ ਲੱਗੇਗਾ, ਫਿਰ SGPC ਦੇ ਪ੍ਰਧਾਨ ਤੋਂ ਬਾਅਦ ਫਿਰ shiromani akali dal ਦਾ ਪ੍ਰਧਾਨ ਲੱਗੇਗਾ, ਫਿਰ ਉਧਰ ਭਾਜਪਾ ਵਾਲਿਆਂ ਦੇ ਵੀ ਪ੍ਰਧਾਨ ਦਾ ਸਮਾਂ ਆ ਗਿਆ। ਉਹ ਕਹਿੰਦੇ ਜੀ ਅਸੀਂ ਨੈਸ਼ਨਲ ਬਦਲਣਾ, ਨਾਲ ਦੀ ਨਾਲ ਪੰਜਾਬ ਦਾ ਵੀ ਬਦਲ ਦਿੰਦੇ ਹਾਂ।
ਹੂੰ ਹੂੰ
ਤੇ ਨਾਲ ਦੀ ਨਾਲ ਕਾਂਗਰਸ ਵਾਲੇ ਵੀ ਸ਼ੁਰੂ ਹੋਏ ਨੇ ਕਿ ਭਾਈ ਪ੍ਰਧਾਨਗੀ ਸਾਡੇ ਕੋਲ ਆ ਜਾਏ, ਪਰ ਸਾਡੇ ਕੋਲ ਆ ਜਾਏ। ਤੇ ਫਿਰ ਐਂ ਹੀ ਨਹੀਂ ਕਿਹਾ ਜਾਂਦਾ ਕਵਿਤਾ ਕਿ ਮਸਲਾ ਸਾਰਾ ਕੁਰਸੀ ਦਾ। ਉਹ ਤਾਂ ਪਹਿਲਾਂ ਕਿਹਾ ਜਾਂਦਾ ਸੀ ਨਾ ਮਸਲਾ ਸਾਰਾ ਰੋਟੀ ਦਾ, ਪਰ ਹੁਣ ਘੁੰਮ ਫਿਰ ਕੇ ਮਸਲਾ ਸਾਰਾ ਕੁਰਸੀ ਦਾ ਹੈ।
ਹੂੰ ਹੂੰ
ਤੇ ਇਸ ਸਭ ਦੇ ਨਾਲ ਕਵਿਤਾ ਪੰਥ ਨੂੰ ਫਰਕ ਪੈ ਗਿਆ, ਪੰਥਕ ਚਿੰਤਕਾਂ ਨੂੰ ਫਰਕ ਪੈ ਗਿਆ ਤੇ ਪੰਜਾਬੀਆਂ ਨੂੰ ਖਾਸ ਕਰਕੇ ਜਿਹੜਾ ਸਭ ਦੇ ਨਾਲ ਫਰਕ ਉਹ ਪੈ ਗਿਆ।
ਹੂੰ ਹੂੰ
kirpal singh badungar ਨੇ ਉਹਨਾਂ ਨੂੰ SGPC ਪ੍ਰਧਾਨ ਲਗਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਕਹਿੰਦੇ ਨੇ ਕਿ ਇੱਧਰ ਦੂਸਰੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਦੀ ਫੋਨ ਦੇ ਉੱਤੇ ਗੱਲਬਾਤ ਹੋ ਗਈ ਹੈ। ਤੁਸੀਂ ਇਹ ਦੇਖੋ ਕਿ ਪਿਛਲੇ ਦਿਨਾਂ ਤੋਂ ਪੰਥਕ ਸਿਆਸਤ ਦੇ ਵਿੱਚ ਚੱਲ ਕੀ ਰਿਹਾ ਹੈ। ਪੰਥਕ ਸਿਆਸਤ ਦੇ ਵਿੱਚ ਇਸ ਵੇਲੇ ਇੱਕ ਪਾਰਟੀ ਦੇ ਇੱਕ ਪ੍ਰਧਾਨ ਨੂੰ ਬਚਾਉਣ ਦੇ ਲਈ ਚਾਹੇ ਉਹ ਸਿਆਸੀ ਪਾਰਟੀ ਦੇ ਵਿੱਚ ਉਹਨਾਂ ਦੇ ਆਗੂ ਕਹਿ ਦਈਏ ਉਹ ਲੱਗੇ ਹੋਏ ਨੇ, ਚਾਹੇ ਪੰਥਕ ਆਗੂ ਜਿਹੜੇ ਨੇ ਉਹ ਲੱਗੇ ਹੋਏ ਨੇ। ਤੁਸੀਂ ਦੇਖ ਲਓ ਕਿ ਸੱਤ ਮੈਂਬਰੀ ਕਮੇਟੀ ਨੇ ਚੋਣ ਪ੍ਰਕਿਰਿਆ, ਭਰਤੀ ਪ੍ਰਕਿਰਿਆ ਸ਼ੁਰੂ ਕਰਨੀ ਸੀ, ਉਸ ਤੋਂ ਬਾਅਦ ਪ੍ਰਧਾਨ ਚੁਣਿਆ ਜਾਣਾ ਸੀ। ਇੱਕ ਮਾਰਚ ਨੂੰ ਪ੍ਰਧਾਨ ਜਿਹੜਾ shiromani akali dal ਦਾ ਚੁਣਿਆ ਜਾਣਾ।
ਜੀ।
ਤੇ ਹੁਣ ਭਰਤੀ ਪ੍ਰਕਿਰਿਆ ਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ daljit singh cheema.